ਕੋਈ ਤੁਹਾਨੂੰ ਜੇਲਾਂ ਦਾ ਕਿੰਨਾ ਨਰਖਿਆ ਸਭ ਤੋਂ ਵੱਲੋਂ ਬੰਦਾ ਮਰਦ ਚ ਗਿਆ ਕਲੰਗਾ ਸੋ ਤੁਸੀਂ ਮਤਲਬ ਜਿਹੜਾ ਕੋਈ ਤੁਹਾਡੇ ਨਾਲਿਆ ਸੀ ਜਿੰਨੇ ਚੁੱਕੇ ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ ਕੋਈ ਨਹੀਂ ਜ਼ਿੰਦਗੀ ਦੇ ਵਿੱਚ ਇਤਾਂ ਦੀਆਂ ਘਟਰਾਵਾ ਹੋ ਜਾਂਦੀਆਂ ਸਭ ਲੋਕ ਵੀ ਇਹ ਦਬਾਵਾ ਇੱਕ ਵਾਰ ਫੇਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰ ਲਈ ਸ਼ੁਰੂ ਪੁੱਲ ਕੇ ਦਬਾਵਾ ਫਿਰ ਤੋਂ ਆਪਾਂ ਵੀ ਨਵੇਂ ਸਿਰੇ ਤੋਂ ਆਪਾਂ ਇੱਥੇ ਹੀ ਸੈਟ ਹੋ ਆਣੇ ਸਾਜੀ ਆਪਣਾ ਤੁਸੀਂ ਨੰਬਰ ਦੇ ਸੰਭ ਕੋਈ ਨਹੀਂ ਤੇ ਤਹਾਡੇ ਨਾਲ ਮਿਲ ਕੇ ਤੁਹਾਨੂੰ ਬਹੁਤ ਖੁਸ਼ੀ ਹੋਈ ਆ ਨਹੀਂ ਨਹੀਂ ਕੋਈ ਮੈਂ ਤਾਂ ਬੜੇ ਚਿਰ ਦਾ ਬੈਠਾ ਉਹ ਅੰਦਰ ਜਿੱਥੇ ਜਾਨੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ ਹਾਂ ਪਤਾ ਨਹੀਂ ਐਸੇ ਬਹਾਨੇ ਮਿਲਣਾ ਨਹੀਂ ਨਹੀਂ ਹਨਾ ਤੇ ਐਸੇ ਇੱਕ ਰਿਕੁਐਸਟ ਚਾਹੀਦੀ ਸਾਡੀ ਕਿ ਜਿਹੜੇ ਨਾ ਹਸਪੀਟਲ ਹੈ ਨਾ ਉਹਨਾਂ ਵਿੱਚ ਨਾ ਗੱਡਣੇ ਕ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਇਲਾਜ ਕਰਾਉਂਦੇ ਸਮੇਂ ਨਹੀਂ ਨਹੀਂ ਕੋਈ ਜੀ ਠੀਕ ਹੈ ਜੀ ਕੋਈ ਗਾ ਕਹਿੰਦੇ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ ਬੜੇ ਹਸਪੀਟਲ ਦੇ ਜਾ ਹਾਂ ਹਾਂ ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈ ਹਨਾ ਬਸ ਤੇ ਇਹ ਹੋ ਗਈ ਆਪਣੀ ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ ਕੋਈ ਜੂਨੀਅਰ ਬਣਨਾ ਚਾਹੁੰਦਾ ਡਾਕਟਰਾਂ ਲਈ ਹਨਾ ਕੋਰਸ ਕਰਨੇ ਪੈਂਦੇ ਬਹੁਤ ਪੈਸਾ ਲੱਗਦਾ ਉਹਨਾਂ ਕੋਲ ਪੈਸਾ ਨਹੀਂ ਹੁੰਦਾ ਉਹ ਕੋਰਸ ਨਹੀਂ ਕਰ ਸਕਦੇ ਹਨਾ ਤੇ ਇਦਾਂ ਦੇ ਆਪਰੇਲੇ ਬਹੁਤ ਕਰਦੇ ਤਾਂ ਬਹੁਤ ਮਿਹਰਬਾਨੀ ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ ਹਨਾ ਤੇ ਕੋਈ ਦਿੱਕਤ ਨਾ ਸਾਡੇ ਦੇਸ਼ ਦੇ ਵਿੱਚ ਕਿ ਡਾਕਟਰ ਜਿਹੜੇ ਇੰਨੇ ਕੁਆਲਿਟੀ ਦੇ ਬਣ ਕੇ ਸਾਡੇ ਬਾਹਰਲੇ ਬੰਦੇ ਮੰਗਲ ਤੇ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ ਬਿਲਕੁਲ ਸਾਡੀ ਐਜੂਕੇਸ਼ਨ ਨਾਲੇ ਵੀ ਤੁਸੀਂ ਦੇ ਦੇਖੋ ਤੁਸੀਂ ਗਏ ਨਹੀਂ ਅਮਰੀਕਾ ਦੇ ਵਿੱਚ ਮੈਂ ਕਹਿੰਦਾ ਉਹ ਤੇ 50% ਡਾਕਟਰ ਦੇ ਲੋ ਇੰਡੀਅਨ ਨੇ ਆਪਣੇ ਗੁੰਡੇ ਪੰਜਾਬੀ ਬਹੁਤ ਨੇ ਪੰਜਾਬੀ ਤੇਲਾ ਲੈ ਕੇ ਜਾਤਾਂ ਦੇ ਆਪਣੇ ਪੰਜਾਬੀ ਬਹੁਤ ਬੜੇ ਬੜੇ ਡਾਕਟਰ ਹਾਦ ਦੇ ਸੱਜਣ ਨੇ ਅੱਖਾਂ ਦੇ ਸੱਜਣ ਨੇ ਅੰਤੋਂ ਦਾ ਮੈਡੀਸਨ ਦੇ ਡਾਕਟਰ ਨੇ ਬਹੁਤ ਟੋਪ ਦੇ ਦਾਤ ਹੁੰਦੇ। ਇੱਕ ਉਹਨੂੰ ਕੁੜੀ ਸੀ ਉਹ ਵਿਚਾਰੀ ਜਦ ਪੜ੍ਹੀ ਸੀ ਉਹ ਚਾਹੁੰਦੀ ਸੀ ਕਿ ਮੈਂ ਚਲੋ ਬਣਾਣਾ ਪਰ ਘਰ ਦੇ ਪੈਸੇ ਨਹੀਂ ਹੁੰਨ ਵਰਕੇ। ਚਲੋ ਚਲੋ ਰਿਸ਼ਤਾ ਵਿਆਹ ਚ ਰਹੂਗਾ ਪਰ ਚਲ ਗਈ। ਅੰਤ ਇਹ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਸ਼ ਦੇ ਬੱਚੇ ਆ ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ। ਚਾਹੇ ਬੰਦਾ ਅੱਠ ਪੜਿਆ ਹੋਵੇ ਦੂਜੇ ਆਪਣੀ ਜਿਹੜੀਆਂ ਨਹਿਰਾਂ ਆ ਨਹਿਰਾਂ ਦਾ ਕਾ ਹੁੰਦਾ ਆ ਜਦ ਜੋ ਉਹਨਾਂ ਨੂੰ ਉਧਰ ਦੇ ਕੰਮ ਨਾ ਦੇਓ। ਜੋ ਕੰਮ ਤਾਂ ਮਿਲਿਆ ਨਾ। ਨਹੀਂ ਨਹੀਂ ਬਿਲਕੁਲ। ਜਾਨੀ ਕਿ ਸਾਨੂੰ ਬਹੁਤ ਖੁਸ਼ੀ ਆ ਜਾਨੀ ਕਿ ਭਗਵੰਤ ਰਾਮਨ ਤੇ ਤੁਹਾਡੇ ਤੇ ਵੀ ਉਹ ਸਾਨੂੰ ਮਾਣਿਆ ਤੇ ਇਹ ਸਾਡੇ ਨਾਲ ਆ ਹਨ ਤੁਸੀਂ ਤੁਹਾਡੇ ਕੋਲ ਹਨੀ ਪੈਨ ਨੇ ਹੈਗਾ ਇੱਕ ਵੜਾ ਉਹਦੇ ਤੇ ਪੈਨ ਦੇ ਲਿਖੇ ਦੇ ਪੈਨ ਤੇ ਨੰਬਰ ਲਿਖ ਕੇ ਦੋ 82 866 ਉਹਲਾ ਨੰਬਰ ਜਿਹੜਾ ਉਹ ਲਿਖ ਕੇ ਆਇ ਤੋਂ ਪਹਿਪੜ ਉਹਨਾਂ ਕੋਲੋਂ ਮੇਰਾ ਨੰਬਰ ਵੀ ਨੋਟ ਕਰੋ ਫਿਰ ਮਿਲਾਂਗੇ ਅੱਜ ਤੇ ਤੁਸੀਂ ਸੁਖੀ ਸਾਧੀ ਉਹਨੂੰ ਕਰ ਜਾਓ ਔਰ ਮੈਂ ਖੁਸ਼ ਜੇ ਕਿ ਤੁਸੀਂ ਤਾਂ ਦੋਸਤ ਵਾਪਸ ਆ ਗਏ ਹਾਂ ਜੀ ਪਹਿਲਾ ਬੰਦੇ ਦੀ ਜ਼ਿੰਦਗੀ ਆ ਘਾਟੇ ਤੇ ਪੈਗੇ ਬੰਦਾ ਚਾਹਦਾ ਕੋਈ ਵੀ ਘਾਟੇ ਤੇ ਬਾਕੀ ਆਪਾਂ ਪੂਰੇ ਗੱਲਾਂ ਨਹੀਂ ਜੇ ਆਪਣੀ ਜ਼ਿੰਦਗੀ ਰੋਣੀ ਤੇ ਆਪਣੀ ਜਿੰਦਗੀ ਦੇ ਪਰੋਸਾ ਨੇ ਇਹਦਾ ਮਾਰਗ ਨਾ ਚਾਹ ਤੋ ਪੂਰੀ ਕਰ ਦੇਣੀ ਛੱਡੀ ਕੋਈ ਗੱਲ ਨਹੀਂ ਕੋਈ ਜਿੰਦਗੀ ਜਦੋਂ ਜਦੋਂ ਜਵਾਨ ਹੋਈਦਾ Delhi ਛੱਡਦਾ Delhi ਛੱਡਦਾ ਨੈਕਟਰ ਦੀ ਸੋਚਣਾ ਹਮੇਸ਼ਾ ਪਾਸਟ ਹੋ ਜਾਂਦਾ ਨਾ ਕੋਈ ਗੱਲ ਨਹੀਂ ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਇਹ ਵੀ ਤੁਸੀਂ ਸਮਝੋ ਤੁਹਾਡੀ ਜ਼ਿੰਦਗੀ ਦਾ ਇਹ ਤਜਰਬਾ ਹੈ ਉਹ ਬਿਲਕੁਲ ਇਹ ਬਹੁਤ ਵੱਡਾ ਤਜਰਬਾ ਹੈ ਤੁਹਾਨੂੰ ਕਿ ਨਹੀਂ ਤੈਨੂੰ ਇਹ ਤੈਨੂੰ ਸੋਚੋ ਬਹਿ ਕੇ ਸਭ ਕੁਝ ਤੁਹਾਨੂੰ ਮਿਲੂਗਾ ਕਿ ਜੇ ਬੋਲਦੇ ਏਨਾ ਕਹਿੰਦੇ ਤੇ ਇਦਾਂ ਹੋ ਜਾਂਦਾ ਸਭ ਲਿਖ ਲਿਖਦਾ ਇੰਨੇ ਨਹੀਂ ਮਿਲੋ ਇੰਨੇ ਤੈਨੂੰ ਕਿਹੜਾ ਮਾਤਾਵਾਸ ਹੈ ਉਹ ਉਹਨੇ ਦਿੱਨੇ ਨੰਬਰ ਲੈ ਲਾ ਦੋ ਤੂੰ ਇੱਕ ਉਹਦਾ ਮੇਰਾ ਫੇਸਬੁੱਕ ਤੇ ਵੀ ਆਗਾ ਹਾਂ ਕਿ ਉਹ ਵੀ ਤੁਹਾਨੂੰ ਕੋਈ ਮੈਂ ਸਾਂਝੀ ਕਰਦੇ ਚੱਕਦੇ ਨਹੀਂ ਹੈਗੇ ਨਹੀਂ ਨਹੀਂ ਚੱਕਦੇ ਕੋਈ ਮੇਰੇ ਕੋਲ ਨਹੀਂ ਨਹੀਂ ਇੱਦਾਂ ਦੀ ਗੋਗਾ ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ ਇੱਥੇ ਬੱਸ ਮੰਗੋ ਹੀ ਕਦੀ ਮੀਟਿੰਗ ਚ ਹਾਂਜੀ ਇਹ ਤੇ ਵਟਸਐਪ ਦਾ ਤੁਹਾਨੂੰ ਵਟਸਐਪ ਤੇ ਮੈਸੇਜ ਲੇ ਅੱਛਾ ਹਾਂ ਉਹ ਦਿੱਤ ਮੈਂ ਆਪਣਾ ਵਿਤਮਨ ਦੇ ਹਰਪਾਲ ਚਿੰਮਾ ਸਾਹਿਬ ਹੈ ਨਾ ਉਹਦੇ ਨਾਲ ਇਹ ਸਿੱਧਾ ਆਪਣਾ ਟੀਏ ਉਹ ਗੱਫਾ ਚੱਕਦੇ ਨਹੀਂ ਹੁੰਦੇ ਸੀ ਓਹੋ ਨਹੀਂ ਨਹੀਂ ਸਾਡਾ ਬੇਦਾ ਮਹਿਕਮਾ ਇਹਨਾਂ ਦਾ ਮੈਂ ਤਾਂ ਬਾਅਦ ਵਿੱਚ ਸਾਹਿਬ ਨਾਲ ਲਗਾ ਦਿੰਦਾ ਤਾਂ ਮੈਨੂੰ ਕਦੀ ਵੀ ਗੱਲ ਫੋਨ ਉੱਤੇ ਦੇਣ ਦੇ ਬਾਅਦ ਉਹ ਪੇਡਰ ਦਾ ਨਾਮ ਚੋ ਕੈਡਾ ਜੋ ਮੈਂ ਕਹਤਾ ਠੀਕ ਹੈ ਕੱਡੀ ਅੱਜ ਪੱਕਾ ਮਤਲਬ ਕਿ ਠੀਕ ਹੈ ਕਦੀ ਕਹਿੰਦਾ ਜੀ ਬੜੀ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਪੈਂਪਧਾਵਾਂ ਨੂੰ ਪਾਓ ਕਿ ਜਦ ਇਹਦਾ ਗਾਇਤੂ ਨਹੀਂ ਕਰਨਦਾ ਜੀ ਸਾਰਾ ਇਹ ਗਲਤ ਰਸਤਾ ਦੇਖੋ 45 ਪੱਤਾ ਦੀ ਲੱਖ ਰੁਪਇਆ ਲਾ ਕੇ ਜਾਂ ਕਿੰਨਾ ਕਰਦੇ ਨੁਕਸਾਨ ਹੋਇਆ ਕਰਜਾ ਟੁੱਕਿਆ ਕੋਈ ਕੋਈ ਤੁਸੀਂ ਕੀਤਾ ਠੀਕ ਹੈ ਕਿ ਨਹੀਂ ਕਰ ਤੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ ਪਰ ਆਪਾਂ ਕਾਹਦੇ ਪੈ ਜੰਨੇ ਆ ਥੋੜੇ ਕਿ ਜਲਦੀ ਬਾਅਦ ਵਿੱਚ ਦੇਸ਼ਾਂ ਨੂੰ ਪਤਾ ਨਹੀਂ ਅਜੇ ਤੁਸੀਂ ਤੇ ਵੇਚ ਦੀ ਉੱਤੇ ਬਾਅਦ ਮੈਂ ਵੀ ਮਦਦ ਕਰਾਂ ਦੀ ਆੜੀ ਲੂੰਦਾ ਦਾ ਮੈਂ ਵੀ ਪੈਟਰੋਲ ਪੰਪ ਤੇ ਉੱਥੇ ਬੇਹਿੰਮਤ ਤਾਂ ਤੁਹਾਨੂੰ ਪਤਾ ਉੱਥੇ ਬਹੁਤ ਕੰਮ ਨਹੀਂ ਪੈਂਦੀ ਹੈ ਬੜੀ ਸਖਤ ਬੇਹਿੰਮਤ ਹੈ ਪਰ ਆਪਣੇ ਦਿਮਾਗ 'ਚ ਇੱਕ ਗੱਲ ਬੈ ਗਈ ਕਿ ਸ਼ਾਇਦ ਬਹੁਤ ਜਲਦੀ ਪੈਸੇ ਬਣ ਜਾਂਦੇ ਉੱਥੇ ਇਤਾਂ ਦੀ ਕੋਈ ਗੱਲ ਨਹੀਂ ਪਰ ਤੁਸੀਂ بڑے ਕਦਮਾਂ ਲਿਓ ਤੁਸੀਂ ਫੇਰ ਵੀ ਰਿਪੋਰਟ ਹੋ ਕੇ ਵਾਪਸ ਕਰ ਦਿੱਤੇ ਲਓ